ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਬਰੋਕੇਟ ਦੇ ਸੂਟਸ, ਪਿਓਰ ਦੇ ਵੀ ਰਹਿਣਗੇ ਜੀ, ਸੈਮੀ ਦੇ ਵੀ ਰਹਿਣਗੇ, ਨਾਲ ਦੀ ਨਾਲ ਤੁਹਾਨੂੰ ਦੱਸੀ ਜਾਵਾਂਗੇ। ਤੁਸੀਂ ਕਹਿ ਦਿੰਦੇ ਹੋ ਜੀ ਲੌਂਗ ਵੀਡੀਓਜ਼ ਕਿਉਂ ਨਹੀਂ ਬਣਾਉਂਦੇ, ਤੁਸੀਂ ਸ਼ਾਰਟ ਵੀਡੀਓਜ਼ ਪਾਉਂਦੇ ਆ। ਇਹਦਾ ਰੀਜ਼ਨ ਆ ਜੀ ਪਰਨਾਜ਼ ਕੌਰ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਰਨਾਜ਼ ਕੌਰ ਅਜੇ ਵੀ ਕਿਵੇਂ ਬੈਠੀ ਹੋਈ ਹੈ। ਦੇਖੋ ਜੀ, ਇਸ ਤਰ੍ਹਾਂ ਦੇ ਨਾਲ ਇਹ ਬੈਠ ਜਾਂਦੀ ਹੈ, ਕਦੇ ਵੀਡੀਓਜ਼ ਬਣਾਉਣ ਦਿੰਦੀ ਹੈ, ਕਦੇ ਨਹੀਂ ਬਣਾਉਣ ਦਿੰਦੀ। ਆਪਣਾ ਹੀ ਇਹ ਵਿੱਚ ਮਿਊਜ਼ਿਕ ਸਿਸਟਮ ਕ੍ਰੀਏਟ ਰੱਖਦੀ ਹੈ। ਇਸ ਲਈ ਫਿਰ ਸਾਨੂੰ ਹੁੰਦਾ ਕਿ ਆਪਾਂ ਵੇਟ ਕਰਨ ਦੇ ਨਾਲੋਂ ਨਾ ਫਟਾਫਟ ਸ਼ਾਰਟ ਵੀਡੀਓਜ਼ ਤੁਹਾਨੂੰ ਦੇਈ ਚੱਲੀਏ, ਰੀਜ਼ਨ ਇਹ ਹੁੰਦਾ। ਠੀਕ ਹੈ ਜੀ। ਆਹ ਦੇਖੋ ਜੀ, ਫਸਟ ਕਲਰ ਬਰੋਕੇਟ ਦਾ, ਮੈਚਿੰਗ ਰਹੇਗੀ ਜੀ ਇਸ ਤਰ੍ਹਾਂ ਦੇ ਨਾਲ। ਇਹ ਤੁਹਾਡੀ ਮੈਚਿੰਗ ਬਾਟਮ ਰਹੇਗੀ ਸਿਲਕ ਦੀ, ਸੌਫਟ ਹੈ ਜੀ ਬਿਲਕੁਲ ਹੀ, ਠੀਕ ਹੈ। ਤੇ ਤੁਸੀਂ ਨਾ ਬਰੋਕੇਟ ਦਾ ਪ੍ਰਿੰਟ ਦੇਖੋ ਨੇੜੇ ਤੋਂ, ਦੂਸਰੀ ਸਾਈਡ ਵੀ ਪਹਿਲਾਂ ਤੁਹਾਨੂੰ ਦਿਖਾਉਣੇ ਆ ਇਸ ਤਰ੍ਹਾਂ ਦੇ ਨਾਲ, ਕੋਈ ਵੀਵਿੰਗ ਨਹੀਂ ਹੈਗੀ ਇਸ ਸਾਈਡ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਹ ਵਾਲੀ ਪ੍ਰਿੰਟਿੰਗ ਹੈ। ਬੜਾ ਹੀ ਪਿਆਰਾ ਜਿਹਾ ਹੈਗਾ ਇਹ ਸ਼ੇਡ ਆ ਜਿਹੜਾ, ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ ਇਹ, ਠੀਕ ਹੈ। ਸੇਮ ਦੇ ਵਿੱਚ, ਸੇਮ ਡਿਜ਼ਾਈਨ ਦੇ ਵਿੱਚ ਇੱਕ ਕਲਰ ਹੈਗਾ ਆਪਣੇ ਕੋਲੇ ਬਲੈਕ। ਸਟੱਫ ਹਰੇਕ ਤਰ੍ਹਾਂ ਦਾ ਅਵੇਲੇਬਲ ਹੈਗਾ ਜੀ। ਜੇ ਤੁਹਾਨੂੰ ਮਤਲਬ ਜਲਦੀ ਹੁੰਦਾ ਨਾ, ਤੁਸੀਂ ਸਾਡੇ ਨਾਲ ਕੰਟੈਕਟ ਕਰ ਲਿਆ ਕਰੋ। ਵੈਸੇ ਤਾਂ ਆਪਣੀ ਵੈਬਸਾਈਟ ਤੇ ਜਾਇਆ ਕਰੋ, ਉੱਥੇ ਹਰ ਸਾਰਾ ਸਟੱਫ ਅਪਡੇਟ ਹੁੰਦਾ ਜਾਂਦਾ। W W W dot Gurlove Creations dot com ਤੇ ਜਾਇਓ, ਇਹ ਵਾਲੇ ਸੂਟਸ ਵੀ ਅਪਡੇਟ ਹੋ ਜਾਣਗੇ। ਉੱਥੋਂ ਜਾ ਕੇ ਤੁਸੀਂ ਆਪਣੇ ਆਰਡਰਸ ਬੁੱਕ ਕਰ ਸਕਦੇ ਹੋ, ਇੱਥੋਂ ਵੀ ਸਕਰੀਨਸ਼ਾਟ ਲੈ ਸਕਦੇ ਹੋ, ਠੀਕ ਹੈ ਜੀ। ਸੈਕਿੰਡ ਹੈਗਾ ਇਸ ਦੇ ਵਿੱਚ ਬਲੈਕ ਕਲਰ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਇਸ ਦੇ ਨਾਲ ਤੁਸੀਂ ਇਸ ਦੇ ਵਿੱਚ ਨਾ ਬੜਾ ਪਿਆਰਾ ਪਿੰਕ ਜਿਹਾ ਕਲਰ ਹੈ, ਉਸ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ। ਐਮਬ੍ਰੋਇਡਰੀ ਕਰਵਾਉਣੀ ਹੈ then ਤੁਸੀਂ ਕਰਵਾ ਸਕਦੇ ਹੋ, ਸੋਹਣਾ ਲੱਗਣਾ। ਬਾਟਮ ਦੇ ਉੱਪਰ ਤੁਸੀਂ ਪਿੰਕ ਕਲਰ ਦੇ ਨਾਲ ਐਮਬ੍ਰੋਇਡਰੀ ਕਰਵਾ ਕੇ ਪਿੰਕ ਇਸ ਦੇ ਨਾਲ ਦੁਪੱਟਾ ਪੇਅਰ ਅਪ ਕਰਿਓ, ਅਗਰ ਤੁਹਾਨੂੰ ਲੱਗਦਾ ਸੀ ਬਲੈਕ ਨਹੀਂ ਲੈਣਾ, ਤੇ ਤੁਹਾਡੇ ਸੂਟ ਨੂੰ ਚਾਰ ਚੰਨ ਲੱਗ ਜਾਣੇ ਆ ਜੀ। ਲਓ ਜੀ, ਨੈਕਸਟ ਕਲਰ ਪੀਕੌਕ ਸ਼ੇਡ, ਬੜਾ ਹੀ ਪਿਆਰਾ ਸੂਟ ਹੈ, ਅੰਬੀਆਂ ਵਾਲਾ ਪੈਟਰਨ ਬਣਿਆ ਹੋਇਆ ਇਸ ਦਾ, ਬਹੁਤ ਹੀ ਜ਼ਿਆਦਾ ਸੋਹਣਾ ਪੈਟਰਨ ਹੈ ਜੀ, ਠੀਕ ਹੈ। ਅਗੇਨ ਪਲੇਨ ਬਾਟਮ ਰਹੇਗੀ, ਬਿਲਕੁਲ ਸੌਫਟ। ਫੋਰਥ ਇਹ ਵਾਲਾ ਡਿਜ਼ਾਈਨ, ਡਿਜ਼ਾਈਨ ਤੇ ਕਲਰ ਮਸਟਰਡ ਕਲਰ ਹੈ ਇਸ ਤਰ੍ਹਾਂ ਦੇ ਨਾਲ। ਲਓ ਜੀ, ਠੀਕ ਹੈ। ਦੂਸਰੀ ਸਾਈਡ ਤੋਂ ਵੀ ਦੇਖ ਸਕਦੇ ਹੋ, ਇੱਧਰ ਦੇਖੋ ਕਿੰਨਾ ਜ਼ਿਆਦਾ ਸੋਹਣਾ ਕਲਰ ਹੈ। ਸਦਾ ਬਹਾਰ ਨੇ ਜੀ, ਹਮੇਸ਼ਾ ਚੱਲਣ ਵਾਲੇ ਸੂਟ ਨੇ। ਪਿਓਰ ਦੇ ਉੱਪਰ ਹੈ, ਪਿਓਰ ਦੇ ਉੱਪਰ ਹੈ ਜੀ। ਇਸ ਤਰ੍ਹਾਂ ਦੇ ਨਾਲ ਕਰੇਪ ਦੀ ਆਪਾਂ ਨੈਚੁਰਲ ਕਰੇਪ ਦੀ ਬਾਟਮ ਲਗਾਈ ਹੋਈ ਹੈ, ਠੀਕ ਹੈ। ਤੇ ਕਲਰ ਦੇਖੋ ਜੀ ਕਿੰਨਾ ਜ਼ਿਆਦਾ ਪਿਆਰਾ, ਬਿਲਕੁਲ ਪਿਓਰ ਹੈ, ਇਸ ਤਰ੍ਹਾਂ ਦੇ ਨਾਲ ਸੌਫਟ ਸਟੱਫ ਹੈ ਨਾ ਜੀ। ਬਰੋਕੇਟ ਹੈ, ਇਹ ਚੁਭਣ ਵਾਲੀ ਚੀਜ਼ ਹੈ ਨਹੀਂ, ਇਹ ਬਿਲਕੁਲ ਵੀ ਨਹੀਂ ਚੁਭਦਾ, ਬਿਲਕੁਲ ਸੌਫਟ ਹੈ। ਪਿਓਰ ਚਨੌਨ ਦਾ ਦੁਪੱਟਾ ਕਰਵਾਓ ਜੀ, ਇਸ ਦੇ ਨਾਲ ਬਹੁਤ ਸੋਹਣਾ ਸੂਟ ਲੱਗਣਾ, ਠੀਕ ਹੈ। ਨੈਕਸਟ ਇਹ ਵਾਲਾ ਪ੍ਰਿੰਟ ਹੈ, ਬਿਲਕੁਲ ਪਿਓਰ ਹੈ ਜੀ, ਇਸ ਤਰ੍ਹਾਂ ਦੇ ਨਾਲ ਦੇਖੋ ਕੋਈ ਵੀਵਿੰਗ ਨਹੀਂ ਹੈਗੀ ਇਸ ਸਾਈਡ ਵੀ। ਕਲਰਸ ਹੈਗੇ ਨੇ ਜਿਹੜੇ ਹਰ ਏਜ ਗਰੁੱਪ ਦੇ ਲਈ ਨੇ ਐਜ਼ ਆਲਵੇਜ਼, ਇਸ ਤਰ੍ਹਾਂ ਦੇ ਨਾਲ, ਠੀਕ ਹੈ ਜੀ।
ਇਹ ਤੁਹਾਨੂੰ ਆਲ ਓਵਰ ਸੂਟ ਵੀ ਮਿਲ ਜੇਗਾ। ਮੈਚਿੰਗ ਕਰਵਾਉਣੀ ਹੋਈ ਤੁਸੀਂ ਇਸ ਦੇ ਨਾਲ ਮੈਚਿੰਗ ਵੀ ਕਰਵਾ ਸਕਦੇ ਹੋ। ਇਸ ਦੇ ਨਾਲ ਕਰੇਪ ਦੀ ਮੈਚਿੰਗ ਲੱਗ ਜੇਗੀ ਜੀ। ਸ਼ਿਮਰ ਦੀ ਲਗਾਉਣੀ ਹੋਈ ਤੁਸੀਂ ਸ਼ਿਮਰ ਦੀ ਵੀ ਮੈਚਿੰਗ ਲਗਾ ਸਕਦੇ ਹੋ। ਵੈਸੇ ਕਰੇਪ ਦੀ ਲਗਾਇਓ, ਜ਼ਿਆਦਾ ਸੋਹਣੀ ਲੱਗਦੀ ਹੈ। ਹਾਂਜੀ, ਅੱਗੇ ਇਹ ਵਾਲਾ ਕਲਰ ਦੇਖੋ, ਵਾਈਨ। ਇਹ ਨਾ ਹਮੇਸ਼ਾ ਦੇ ਲਈ ਚੱਲਣ ਵਾਲੇ ਹੀ ਹੈਗੀ ਹੈ ਜਿਹੜੇ ਸਟੱਫ ਨੇ ਤੇ ਪ੍ਰਿੰਟਸ ਵੀ ਨੇ, ਸੌਰੀ ਕਲਰਸ ਤੇ ਡਿਜ਼ਾਈਨਸ ਨੇ ਜਿਹੜੇ ਹਮੇਸ਼ਾ ਚੱਲਦੇ ਰਹਿੰਦੇ ਨੇ, ਟ੍ਰੈਂਡ ਦੇ ਵਿੱਚ ਰਹਿੰਦੇ ਨੇ। ਠੀਕ ਹੈ, ਪਰਪਲ ਕਲਰ ਹੈ ਜੀ, ਬਹੁਤ ਹੀ ਪਿਆਰਾ ਪਰਪਲ ਕਲਰ। ਲਓ ਜੀ, ਨੈਕਸਟ ਪਰਪਲ ਇੱਕ ਇਹ ਵਾਲਾ ਆ ਗਿਆ ਇਸ ਤਰ੍ਹਾਂ ਦੇ ਨਾਲ। ਇਹ ਵਾਲੀ ਕਰੇਪ ਦੀ ਬਾਟਮ ਆਪਾਂ ਇਸ ਦੇ ਨਾਲ ਮੈਚ ਕੀਤੀ ਹੋਈ ਹੈ। ਸੇਮ ਕਲਰ ਦਾ ਤੁਸੀਂ ਦੁਪੱਟਾ ਲੈ ਸਕਦੇ ਹੋ। ਹਾਂਜੀ, ਨੈਕਸਟ ਇਹ ਵਾਲੇ ਦੁਪੱਟਾ ਸੂਟ ਨੇ ਮੈਚਿੰਗ ਬਾਟਮਾਂ ਦੇ ਨਾਲ। ਦੋ ਸੂਟ ਆਪਣੇ ਕੋਲੇ ਅਵੇਲੇਬਲ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਇਹ ਵਾਲਾ ਪਲੇਨ ਬਾਟਮ ਰਹੇਗੀ ਸਿਲਕ ਦੀ ਤੇ ਨਾਲ ਇਹ ਦੁਪੱਟਾ ਰਹਿਣਾ, ਵਿੱਚ ਬੂਟੀ ਰਹੇਗੀ ਦੁਪੱਟੇ ਦੇ। ਠੀਕ ਹੈ, ਚਨੋਨ ਬੂਟੀ ਬੋਲਦੇ ਆ ਇਹਨੂੰ, ਉਹ ਵਾਲਾ ਸਟੱਫ ਹੈ ਇਹ। ਤੇ ਇੱਥੇ ਤੁਹਾਡੀ ਪ੍ਰੋਪਰ ਫਿਨਿਸ਼ਿੰਗ ਮਿਲੇਗੀ ਤੁਹਾਨੂੰ। ਸਾਰੀਆਂ ਸਾਈਡਸ ਦੇ ਉੱਪਰ ਇਹ ਵਾਲੀ ਪੱਟੀ ਹੈਗੀ ਹੈ ਜਿਹੜੀ ਸ਼ਰਟ ਨਾਲ ਦੇ ਕੱਪੜੇ ਦੀ ਲੱਗੀ ਹੋਈ ਹੈ। ਹਾਂਜੀ, ਨੈਕਸਟ ਕਲਰ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਗ੍ਰੀਨ ਕਲਰ ਹੈ ਇਹ। ਇਹਦੇ ਨਾਲ ਸਿਲਕ ਦੀ ਬਾਟਮ ਰਹੇਗੀ, ਇਸ ਤਰ੍ਹਾਂ ਦੇ ਨਾਲ ਸ਼ਰਟ ਰਹੇਗੀ। ਠੀਕ ਹੈ, ਬਿਲਕੁਲ ਲਾਈਟ weight ਹੈ। ਇਸ ਤਰ੍ਹਾਂ ਦੇ ਨਾਲ ਬਾਰਡਰ ਬਣਿਆ ਹੋਇਆ ਇਹਨਾਂ ਤੇ। ਇਸ ਦੇ ਨਾਲ ਪਲੇਨ ਚਨੋਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਇੱਥੇ ਸਾਰੇ ਪੱਟੀ ਇਹ ਵਾਲੀ ਜਿਹੜੀ ਹੈਗੀ ਆ ਉੱਪਰਲੀ ਸਾਈਡ ਲੱਗੀ ਹੋਈ ਹੈ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ। ਨੈਕਸਟ ਇਹ ਵਾਲਾ ਜੀ, ਬੜਾ ਹੀ ਪਿਆਰਾ ਕਲਰ ਹੈ। ਹੁਣ ਕਹਿਣ ਨੂੰ ਤਾਂ ਅਸੀਂ ਤੁਹਾਨੂੰ ਇਹ ਵੀ ਪਿਓਰ ਕਹਿ ਕੇ ਸੇਲ ਕਰ ਸਕਦੇ ਹਾਂ ਜੀ, ਦੇਖੋ ਇਹ ਵਾਲੇ ਕਲਰ ਆ ਜਿਹੜੇ ਪਿਓਰ ਤੇ ਹੋਣਗੇ, ਪਿਓਰ ਤੋਂ ਬਿਨਾਂ ਹੋ ਹੀ ਨਹੀਂ ਸਕਦੇ। ਨਹੀਂ ਜੀ, ਮਿਲ ਡਾਈਡ ਹੈ। ਠੀਕ ਹੈ, ਇਹ ਸੈਮੀ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਇੱਥੇ ਵੀਵਿੰਗ ਹੈਗੀ ਹੈ ਇਸ ਸਾਈਡ ਦੇ ਉੱਪਰ। ਠੀਕ ਹੈ, ਹੈ ਸੌਫਟ, ਉਹ ਕੋਈ ਨਹੀਂ ਹੈਗਾ ਕਿ ਸੌਫਟ ਨਹੀਂ ਹੈ, ਪਰ ਜੋ ਚੀਜ਼ ਜਿਵੇਂ ਆ ਅਸੀਂ ਤੁਹਾਨੂੰ ਉਵੇਂ ਹੀ ਕਹਿ ਕੇ ਦਿੰਨੇ ਆ ਆਲਵੇਜ਼। ਇਹ ਨਹੀਂ ਹੁੰਦਾ ਕਿ ਤੁਹਾਨੂੰ ਸੈਮੀ ਨੂੰ ਪਿਓਰ ਕਹਿ ਕੇ ਅਸੀਂ ਸੇਲ ਕਰੀਏ। ਠੀਕ ਹੈ, ਤਾਂ ਤੁਹਾਨੂੰ ਪ੍ਰੋਪਰ ਗਾਈਡੈਂਸ ਦਿੱਤੀ ਜਾਂਦੀ ਹੈ ਕਿ ਜਿਹੜੀ ਚੀਜ਼ ਪਿਓਰ ਹੈ ਜੀ ਉਹਨੂੰ ਪਿਓਰ ਕਹਿ ਕੇ ਹੀ ਸੇਲ ਕੀਤਾ ਜਾਂਦਾ, ਸੈਮੀ ਨੂੰ ਸੈਮੀ ਕਹਿ ਕੇ ਹੀ ਸੇਲ ਕਰਾਂਗੇ। ਇਸੇ ਕਰਕੇ ਤੁਹਾਡਾ ਸਾਡੇ ਤੇ ਟਰਸਟ ਬਣਿਆ ਹੋਇਆ ਤੇ ਉਸ ਚੀਜ਼ ਨੂੰ ਅਸੀਂ ਕਦੇ ਵੀ ਖਰਾਬ ਨਹੀਂ ਕਰਾਂਗੇ। ਤੁਸੀਂ ਬੇਫਿਕਰ ਹੋ ਕੇ ਸਾਡੇ ਤੋਂ ਕੱਪੜਾ ਪਰਚੇਜ਼ ਕਰ ਸਕਦੇ ਹੋ।
ਦੋ ਮਿੰਟ ਦੀ ਕਿੰਨਾ ਹੀ ਲਈ ਜਾਂਦੇ।
ਹੁਣ ਮੈਂ ਤੁਹਾਨੂੰ ਇੱਧਰੋਂ ਸੂਟ ਦਿਖਾਉਣੀ ਹੈ ਕਿਉਂਕਿ ਆਪਣੀ ਵਰਨਾਜ਼ ਕੌਰ ਨਹੀਂ ਟਿਕ ਰਹੀ। ਲਓ ਜੀ, ਇਹ ਵਾਲਾ ਕਲਰ ਹੈ। ਠੀਕ ਹੈ, ਬੜਾ ਹੀ ਪਿਆਰਾ ਜਿਹਾ ਲਵੈਂਡਰ ਕਲਰ ਹੈ, ਇਸ ਤਰ੍ਹਾਂ ਦੇ ਨਾਲ ਦੇਖ ਸਕਦੇ ਹੋ। ਠੀਕ ਹੈ, ਆਲ ਓਵਰ ਵੀ ਬਣਾ ਸਕਦੇ ਹੋ ਜੀ, ਮੈਚਿੰਗ ਜ਼ਿਆਦਾ ਸੋਹਣੇ ਲੱਗਦੇ ਹੁੰਦੇ ਆ ਸੂਟ ਬਣੇ। ਕੋਈ ਨਾ, ਆਪਾਂ ਤੁਹਾਨੂੰ ਉਸ ਤਰ੍ਹਾਂ ਦੇ ਨਾਲ ਮੈਚਿੰਗਸ ਲਗਾ ਦਾਂਗੇ। ਇੱਕ ਇਹ ਵਾਲਾ, ਇਹ ਸਾਡੇ ਕੋਲੇ ਕਾਫੀ ਪਿਆ ਹੋਇਆ, ਮਤਲਬ ਤਿੰਨ ਚਾਰ ਸੂਟ ਵੀ ਤੁਸੀਂ ਸਾਡੇ ਤੋਂ ਪਰਚੇਜ਼ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਹੈ, ਬੜਾ ਹੀ ਸੋਹਣਾ ਇਸ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਡਿਜ਼ਾਈਨ ਸਾਰੇ ਬਹੁਤ ਸੋਹਣੇ ਨੇ। ਠੀਕ ਹੈ, ਇਸ ਦੇ ਨਾਲ ਜਿੱਦਾਂ ਦੇਖੋ ਹੁਣ ਸ਼ਿਮਰ ਦੀ ਬਾਟਮ ਆਪਾਂ ਮੈਚ ਕੀਤੀ ਹੋਈ ਹੈ। ਠੀਕ ਹੈ, ਸ਼ਿਮਰ ਵੀ ਸਹੀ ਲੱਗਦੀ ਹੈ ਇਸ ਦੇ ਨਾਲ ਤੇ ਕਰੇਪ ਵੀ ਸਹੀ ਲੱਗਦੀ ਹੈ। ਇਹ ਵਾਲਾ ਕਲਰ ਹੈ ਜੀ, ਡਿਜ਼ਾਈਨ ਹੈ ਇਹ ਵਾਲਾ। ਠੀਕ ਹੈ, ਇਹ ਦੋਨੋਂ ਸੇਮ ਹੀ ਡਿਜ਼ਾਈਨ ਨੇ, ਕਲਰ ਦਾ ਫਰਕ ਆਇਆ। ਤੀਸਰਾ ਇਸ ਦੇ ਵਿੱਚ ਇਹ ਵਾਲਾ ਕਲਰ ਹੈ, ਇਹ ਸੀਗਾ ਜਿਹੜਾ ਆਪਣਾ ਪੀਚ ਕਲਰ ਸੀ, ਇਹ ਥੋੜਾ ਜਿਹਾ ਔਰੇਂਜੀ ਸ਼ੇਡ ਦੇ ਵਿੱਚ ਆ ਜਾਂਦਾ, ਬੜਾ ਹੀ ਪਿਆਰਾ ਕਲਰ ਹੈ ਇਹ ਵੀ ਇਸ ਤਰ੍ਹਾਂ ਦੇ ਨਾਲ। ਠੀਕ ਹੈ। ਹਾਂਜੀ, ਇੱਕ ਆਹ ਵਾਲਾ ਫਰੋਜੀ ਕਲਰ ਵੀ ਇਸ ਦੇ ਵਿੱਚ ਅਵੇਲੇਬਲ ਆ, ਇਹ ਰਹਿ ਗਿਆ ਸੀ ਆਪਣਾ ਐਡ ਕਰਨ ਵਾਲਾ, ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਪ੍ਰੋਪਰ ਪਿਓਰ ਫਿਰੋਜੀ ਕਲਰ ਹੈ ਇਹ, ਸੈਮੀ ਵਾਲੀ ਬਰੋਕੇਟ ਦੇ ਉੱਪਰ। ਬਹੁਤ ਸੋਹਣੇ ਡਿਜ਼ਾਈਨ ਨੇ। ਬਾਕੀ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਤੁਸੀਂ ਲੈ ਕੇ ਸਕਰੀਨਸ਼ਾਟ ਆਪਾਂ ਨੂੰ ਸੈਂਡ ਕਰ ਸਕਦੇ ਹੋ। ਆਪਾਂ ਤੁਹਾਡੇ ਲਈ ਇੱਕ ਸ਼ਾਰਟ ਵੀਡੀਓ ਅਪਲੋਡ ਕਰਾਂਗੇ ਜੀ, ਜਿਹਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਹੁਣ ਜਿਹੜਾ ਨਵਾਂ ਸਟੱਫ ਆਇਆ ਕਿਹੜਾ ਕਿਹੜਾ ਆਇਆ, ਤੁਹਾਡੇ ਕੋਲ ਕੀ ਕੀ ਆਪਸ਼ਨਸ ਨੇ। ਅਗਰ ਤੁਸੀਂ ਕਰੇਪ ਤੋਂ, ਸਿਲਕ ਤੋਂ ਅੱਕ ਚੁੱਕੇ ਹੋ ਤਾਂ ਤੁਸੀਂ ਉਹਨਾਂ ਸਟੱਫਸ ਵੱਲ ਜਿਹੜਾ ਹੈਗਾ ਸ਼ਿਫਟ ਕਰ ਸਕਦੇ ਹੋ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਇਹਨਾਂ ਦੇ ਆਰਡਰਸ ਕਰੋ ਬੁੱਕ।